ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ ਸਾਥੀਓ, ਮੈਂ ਹਰਪ੍ਰੀਤ ਕੌਰ ਧੂਰੀ। ਸੋ ਸਾਥੀਓ, ਇੱਕ ਵੀਡੀਓ ਕੁਝ ਕੁ ਦਿਨਾਂ ਤੋਂ ਬਹੁਤ ਵਾਇਰਲ ਹੋ ਰਹੀ ਆ, ਜੋ ਸਿਮਰਨਜੀਤ ਸੰਧੂ ਲੜਕੀ ਆ, ਜਿਹੜੀ ਆਰਕੈਸਟਰਾ ਦਾ ਕੰਮ ਕਰਦੀ ਆ, ਮਤਲਬ ਕਿ ਸਟੇਜਾਂ ਦੇ ਉੱਤੇ ਪਰਫਾਰਮ ਕਰਦੀ ਆ ਵਿਆਹਾਂ ਸ਼ਾਦੀਆਂ ਦੇ ਵਿੱਚ। ਬਹੁਤ ਦਿਨਾਂ ਤੋਂ ਵੀਡੀਓ ਵਾਇਰਲ ਹੋ ਰਹੀ ਆ। ਕੁਝ ਕੁ ਲੋਕ ਉਸ ਲੜਕੀ ਦੇ ਹੱਕ ਦੇ ਵਿੱਚ ਨੇ, ਕੁਝ ਕੁ ਵੀ ਮਤਲਬ ਕਿ ਬਹੁਤ ਜ਼ਿਆਦੇ ਲੋਕ ਐਂਟੀ ਵੀ ਬੈਠੇ ਨੇ। ਲੋਕ ਆਪੋ ਆਪਦੇ ਸੁਝਾਅ ਦੇ ਰਹੇ ਨੇ ਲਾਈਵ ਹੋ ਕੇ ਵੀ ਇਸ ਲੜਕੀ ਦੇ ਮਤਲਬ ਕਿ ਨੱਚਣ ਦਾ ਤਰੀਕਾ ਗਲਤ ਸੀਗਾ, ਜਾਂ ਗਾਲਾਂ ਕੱਢਣ ਦਾ ਤਰੀਕਾ ਗਲਤ ਸੀਗਾ, ਜਾਂ ਫਿਰ ਮਤਲਬ ਕਿ ਸਟੇਜ ਤੋਂ ਉਹਨੂੰ ਨੀਚੇ ਤਾਰਿਆ ਜਾ ਰਿਹਾ ਸੀਗਾ ਨੱਚਣ ਵਾਸਤੇ। ਮਤਲਬ ਕਿ ਇਸ ਤਰੀਕੇ ਦੇ ਨਾਲ ਆਪੋ ਆਪਦੇ ਸੁਝਾਅ ਦੇ ਰਹੇ ਨੇ। ਉਹ ਸੁਝਾਅ ਦੇਣ ਵਾਲਿਆਂ ਨੂੰ ਮੇਰਾ ਵੀ ਇੱਕ ਸੁਝਾਅ। ਸੋ ਸਾਥੀਓ, ਮੈਂ ਨਹੀਂ ਕਹਿੰਦੀ ਵੀ ਹਰ ਵਾਰੀ ਮੁੰਡੇ ਗਲਤ ਹੁੰਦੇ ਨੇ, ਪਰ ਕੁੜੀਆਂ ਵੀ ਕੁਝ ਕੁ ਗਲਤ ਹੁੰਦੀਆਂ ਨੇ। ਇੱਥੇ ਮੈਂ ਕੁੜੀ ਦੇ ਪੱਖ ਦੇ ਵਿੱਚ ਆ, ਮੈਂ ਕੁੜੀ ਦੇ ਪੱਖ ਦੇ ਵਿੱਚ ਆ ਸਿਮਰਨਜੀਤ ਸੰਧੂ ਦੇ, ਕਿਉਂਕਿ ਉਹ ਲੜਕੀ ਸਟੇਜ ਦੇ ਉੱਤੇ ਪਰਫਾਰਮ ਕਰ ਰਹੀ ਸੀ ਆਪਦਾ। ਇੱਕ ਸ਼ਰਾਬ ਦਾ ਲਾ ਕੇ ਟੁੱਟਿਆ ਜਿਹਾ ਪੈਗ, ਆਪਦੇ ਆਪ ਨੂੰ ਬਹੁਤ ਜ਼ਿਆਦੇ ਮਤਲਬ ਕਿ ਸਮਾਰਟ ਇੰਟੈਲੀਜੈਂਟ ਸਮਝਣ ਵਾਲੇ ਛਲਾਰੂ ਜੇ ਮੁੰਡੇ ਇਹ ਗੰਦੀਆਂ ਹਰਕਤਾਂ ਬਹੁਤ ਜ਼ਿਆਦਾ ਕਰਦੇ ਨੇ। ਮਤਲਬ ਕਿ ਗਲਾਸ ਵਗ ਵਗਾਉਣਾ, ਮਾਰਿਆ ਉਸ ਲੜਕੀ ਦੇ ਉੱਤੇ ਸਟੇਜ ਦੇ, ਜਿਹੜਾ ਤੁਸੀਂ ਮਤਲਬ ਕਿ ਦੇਖਿਆ ਹੀ ਆ ਵੀਡੀਓ ਦੇ ਵਿੱਚ। ਤੇ ਉਹਨਾਂ ਨੂੰ ਮੇਰਾ ਇੱਕ ਸੁਝਾਅ ਵੀ ਹੈਗਾ, ਭਰਾਵੋ, ਪਹਿਲਾਂ ਤਾਂ ਇਹਦੀ ਜੜ ਫੜੋ। ਜੇ ਤੁਸੀਂ ਵੀ ਮਤਲਬ ਕਿ ਬਹੁਤ ਜ਼ਿਆਦੇ ਕਹਿੰਦੇ ਹੋ ਵੀ ਹਾਂ ਆਪਣੇ ਪੰਜਾਬ ਦੇ ਵਿੱਚ ਇਹ ਨਹੀਂ ਹੋਣਾ ਚਾਹੀਦਾ, ਇਹ ਜਿਹੜੀਆਂ ਆਰਕੈਸਟਰਾ ਵਾਲੀਆਂ ਨੇ ਜਾਂ ਫਿਰ ਇਹ ਕੁੜੀਆਂ ਨੇ, ਜਿੱਦਾਂ ਕਿ ਇਹ ਗਲਤ ਇਸ਼ਾਰੇ ਕਰਦੀਆਂ ਨੇ, ਨੱਚਦੀਆਂ ਨੇ ਗਲਤ, ਉਹਨਾਂ ਲਈ ਮੇਰਾ ਇੱਕ ਸੁਝਾਅ ਭਰਾਵੋ, ਪਹਿਲਾਂ ਤਾਂ ਤੁਸੀਂ ਇਹਨਾਂ ਦੀ ਜੜ ਫੜੋ, ਪਹਿਲਾਂ ਤਾਂ ਤੁਸੀਂ ਗੰਦੇ ਗਾਣੇ ਬੰਦ ਕਰਾਓ।
ਇਹ ਗੰਦੇ ਗਾਣਿਆਂ ਦੇ ਉੱਤੇ ਜਿੱਦਾਂ ਦਾ ਨੱਚਣਗੀਆਂ, ਉਸੇ ਤਰੀਕੇ ਨਾਲ ਹੀ ਸਟੈਪ ਚੱਕਿਆ ਜਾਊਗਾ। ਦੂਸਰੀ ਗੱਲ, ਫਿਲਮਾਂ ਦੇ ਵਿੱਚ ਅੱਧ ਨੰਗੀਆਂ ਹੋ ਕੇ ਜਦੋਂ ਨੱਚਦੀਆਂ ਨੇ, ਉੱਥੇ ਸਾਡਾ ਪੰਜਾਬ ਦੀਆਂ ਧੀਆਂ ਦਾ ਸਿਸਟਮ ਖਰਾਬ ਹੁੰਦਾ। ਤੇ ਤੀਸਰੀ ਗੱਲ, ਇੰਸਟਾਗ੍ਰਾਮ ਦੇ ਉੱਤੇ ਜਿਹੜੇ ਛਲਾਰੂ ਜੇ ਬੱਗ ਭਗਾਉਣਾ, ਸ਼ਰਾਬ ਦਾ ਲਾ ਕੇ ਟੁੱਟਿਆ ਜਿਹਾ ਪੈਗ ਗਲਾਸ ਮਾਰਦੇ ਨੇ, ਉਹਨਾਂ ਦੀਆਂ ਧੀਆਂ ਵੀ ਇੰਸਟਾਗ੍ਰਾਮ ਦੇ ਉੱਤੇ ਇਹਨਾਂ ਹੀ ਗਾਣਿਆਂ ਦੇ ਉੱਤੇ ਪਤਾ ਨਹੀਂ ਕਿੱਦਾਂ ਕਿੱਦਾਂ ਦੇ ਇਸ਼ਾਰੇ ਕਰਕੇ ਵੀਡੀਓ ਪਾਉਂਦੀਆਂ ਨੇ। ਇਹ ਤੁਸੀਂ ਕੱਲਾ ਸਟੇਜਾਂ ਦੇ ਉੱਤੇ ਨਹੀਂ ਇਹ ਤੁਸੀਂ ਬਿਆਨ ਕਰ ਸਕਦੇ, ਤੁਸੀਂ ਇਹ ਨਹੀਂ ਕਹਿ ਸਕਦੇ ਕੁੜੀ ਗਲਤ ਆ, ਕੁੜੀ ਗਾਲਾਂ ਕੱਢ ਰਹੀ ਆ। ਜੇ ਕੁੜੀ ਗਾਲਾਂ ਕੱਢਦੀ ਆ ਤਾਂ ਕੁੜੀ ਗਲਤ ਹੋ ਗਈ, ਜੇ ਮੁੰਡਾ ਗਾਲਾਂ ਕੱਢਦਾ ਤਾਂ ਉਹ ਸਹੀ ਹੋ ਗਿਆ ਵੀ ਉਹ ਤਾਂ ਮੁੰਡਾ ਸੀ, ਕੱਢ ਗਿਆ ਗਾਲਾਂ। ਕੀ ਗੱਲ ਬਈ, ਕੁੜੀਆਂ ਗਾਲਾਂ ਨਹੀਂ ਕੱਢ ਸਕਦੀਆਂ? ਜਦੋਂ ਉਹਨਾਂ ਨਾਲ ਕੋਈ ਬਦਤਮੀਜ਼ੀ ਕਰੂਗਾ ਤਾਂ ਉਹ ਗਾਲਾਂ ਕੱਢਣਗੀਆਂ। ਤੁਸੀਂ ਐਡੇ ਸੁੱਚੇ ਸਵਿੱਤਰੇ ਹੋ ਤਾਂ ਤੁਸੀਂ ਆਰਕੈਸਟਰਾ ਕਿਉਂ ਲਾਉਂਦੇ ਹੋ? ਤੁਸੀਂ ਨਾ ਲਾਓ, ਬੰਦ ਕਰੋ ਸਿਸਟਮ। ਇਹ ਕਿਉਂ ਨਹੀਂ ਬੰਦ ਕੀਤਾ ਜਾਂਦਾ? ਇਹ ਕੀਤਾ ਜਾਊਗਾ ਜੇ ਆਪਣਾ ਮਨ ਕਹੂ ਕਰੂਗਾ ਬੰਦ ਹੋਣ ਨੂੰ ਵੀ ਹਾਂ, ਇਹ ਵੀ ਅਸੀਂ ਨੇ ਮਿੱਥ ਲਿਆ, ਇਹ ਪੰਜਾਬ ਦੇ ਵਿੱਚ ਸਿਸਟਮ ਖਤਮ ਕਰਨਾ, ਤਾਂ ਇਹਨੂੰ ਬੰਦ ਕੀਤਾ ਜਾਊਗਾ। ਸੋ ਦੇਖੋ, ਇਹ ਕਿਹਾ ਜਾ ਰਿਹਾ ਵੀ ਇਹਦੇ ਵਿੱਚ ਇਹਨੇ ਕੁੜੀ ਨੇ ਸ਼ਰਾਬ ਪੀਤੀ ਹੋਈ ਸੀ, ਪੈਗ ਲਾਇਆ ਹੋਇਆ ਸੀ ਇਹ ਕੁੜੀ ਨੇ, ਮਤਲਬ ਕਿ ਉਸੇ ਟਾਈਮ ਦਰਖਾਸਤ ਦੇਣ ਕਿਵੇਂ ਬਾਗੀ ਇਹ ਕੁੜੀ? ਇਹ ਸਾਡੀਆਂ ਧੀਆਂ ਤੇ ਮਤਲਬ ਕਿ ਐਦਾਂ ਦੇ ਇਲਜ਼ਾਮ ਲਾ ਕੇ ਤੁਸੀਂ ਇਹ ਸਿਸਟਮ ਨੂੰ ਮਤਲਬ ਕਿ ਜੇ ਲਾਈਏ ਮਾੜੇ ਦੀ ਭਾਬੀ ਵਾਲਾ ਕੰਮ ਹੋ ਗਿਆ, ਮਾੜੇ ਦੀ ਭਾਬੀ ਤੇ ਤਕੜੇ ਦੀ ਭੈਣ। ਤੁਸੀਂ ਜੇ ਉਹ ਕਮਜ਼ੋਰ ਆ ਆਰਥਿਕ ਸਥਿਤੀ ਵੱਲੋਂ ਤਾਂ ਫਿਰ ਤੁਸੀਂ ਉਹਦੀ ਕਮਜ਼ੋਰੀ ਦਾ ਫਾਇਦਾ ਚੁੱਕੋਗੇ। ਸੋ ਜੇ ਤੁਸੀਂ ਸਿਸਟਮ ਬੰਦ ਕਰਨਾ ਚਾਹੁੰਦੇ ਹੋ ਤਾਂ ਪੂਰੇ ਪੰਜਾਬ ਨੂੰ ਮਿੱਥ ਲੈਣਾ ਚਾਹੀਦਾ ਇਹ ਇਕਜੁੱਟ ਹੋ ਕੇ ਵੀ ਇਹ ਜਿਹੜਾ ਸਿਸਟਮ ਆ, ਗਾਣੇ ਗੰਦੇ ਗਾਏ ਜਾਂਦੇ ਨੇ, ਫਿਲਮਾਂ ਗੰਦੀਆਂ ਬਣਾਈਆਂ ਜਾਂਦੀਆਂ ਨੇ, ਉਹਨਾਂ ਨੂੰ ਆਪਾਂ ਨੇ ਨੱਥ ਪਾਉਣੀ ਆ, ਉਹਨਾਂ ਨੂੰ ਆਪਾਂ ਨੇ ਬੰਦ ਕਰਨਾ। ਤੁਸੀਂ ਉਹਨਾਂ ਨੂੰ ਮਤਲਬ ਕਿ ਸਹਿ ਦਿੰਦੇ ਹੋ। ਅਸੀਂ ਵੀ ਹੁਣ ਦੇਖਦੇ ਹਾਂ ਜਦੋਂ ਕਿ ਕਿਸੇ ਕੁੜੀ ਨੇ ਨੱਚ ਟੱਪ ਕੇ ਵੀਡੀਓ ਪਾਤੀ ਅੱਧ ਨੰਗੀ ਹੋ ਕੇ, ਤਾਂ ਉੱਥੇ ਕਮੈਂਟ ਬਹੁਤ ਜ਼ਿਆਦੇ ਮਤਲਬ ਕਿ ਐਦਾਂ ਦੇ ਆਉਣਗੇ ਕਿ ਸੋਚ ਨਹੀਂ ਸਕਦੇ, ਤੇ ਵੀਡੀਓ ਵੀ ਬਹੁਤ ਜ਼ਿਆਦੇ ਅੱਗ ਅੱਗ ਵਾਂਗੂ ਫੈਲਦੀ ਆ ਉਹ ਵੀਡੀਓ।
ਤੇ ਜੇ ਕੋਈ ਵਧੀਆ ਜਿਹੀ ਵੀਡੀਓ ਪਾ ਦੂਗਾ ਕੋਈ ਸੁਝਾਅ ਲਈ ਕੋਈ ਪੰਜਾਬ ਲੈਵਲ ਦੀ, ਤਾਂ ਉਹਦੀ ਵੀਡੀਓ ਨਾ ਤਾਂ ਵਾਇਰਲ ਹੁੰਦੀ ਆ, ਨਾ ਹੀ ਕੋਈ ਮਤਲਬ ਕਿ ਇੱਦਾਂ ਦਾ ਰਿਸਪੌਂਸ ਆਉਂਦਾ, ਕਿਉਂਕਿ ਸਾਨੂੰ ਪਤਾ ਵੀ ਸਾਡੇ ਪੰਜਾਬੀ ਹੋਈ ਨੇ ਜਿਹੜਾ ਇਹ ਕੁਛ ਦੇਖਦੇ ਨੇ, ਕਿਉਂਕਿ ਇਹ ਪੰਜਾਬੀ ਹੋਈ ਨੇ ਜਿਹੜਾ ਸਹਿ ਦਿੰਦੇ ਨੇ ਇਸ ਕੰਮ ਲਈ। ਇਹ ਜਿਹੜਾ ਇਹ ਸਿਸਟਮ ਆ, ਇਹ ਸਿਸਟਮ ਨੂੰ ਬੰਦ ਕਰਨਾ, ਨੱਥ ਪਾਉਣਾ, ਇਹ ਆਪਣੇ ਹੱਥ ਦੇ ਵਿੱਚ ਆ, ਕਿਸੇ ਦੇ ਹੱਥ ਵਿੱਚ ਨਹੀਂ ਹੈਗੀ। ਕਿਸੇ ਨੂੰ ਸੁਝਾਅ ਦੇਣ ਤੋਂ ਪਹਿਲਾਂ, ਕਿਸੇ ਨੂੰ ਗਲਤ ਕਰਨ ਕਹਿਣ ਤੋਂ ਪਹਿਲਾਂ, ਉਂਗਲੀ ਚੁੱਕਣ ਤੋਂ ਪਹਿਲਾਂ ਤੁਸੀਂ ਇਹ ਆਪਦੇ ਆਪ ਕਨੀ ਝਾਤੀ ਮਾਰੋ, ਆਪਦੇ ਅੰਦਰ ਝਾਤੀ ਮਾਰੋ ਵੀ ਹਾਂ, ਆਪਾਂ ਇੱਥੇ ਸਹੀ ਆ। ਸੋ ਕੁੜੀ ਨੇ ਉਹਨੇ ਬਹੁਤ ਸਹੀ ਕੀਤਾ। ਹਾਲਾਂਕਿ ਇਹ ਜਿਹੜਾ ਮਰਦ ਪ੍ਰਧਾਨ ਆ, ਉਹ ਸਾਡੀਆਂ ਧੀਆਂ ਭੈਣਾਂ ਤੇ ਮਤਲਬ ਕਿ ਇੱਦਾਂ ਦੇ ਐਲੀਗੇਸ਼ਨ ਲਾ ਕੇ ਸਾਈਡ ਤੇ ਕੀਤਾ ਜਾਂਦਾ। ਕੁੜੀ ਨੇ ਇਹ ਵੀ ਕਿਹਾ ਸੀਗਾ ਵੀ ਮੈਂ ਪਰਫੋਰਮ ਕਰਕੇ ਜੇ ਤੁਹਾਨੂੰ ਨਹੀਂ ਪੈਸੇ ਮਿਲਦੇ ਹੈਗੇ ਇਹਨਾਂ ਤੋਂ, ਜਿਨ੍ਹਾਂ ਦੇ ਆਪਾਂ ਵੀ ਮਤਲਬ ਕਿ ਲੜਾਈ ਝਗੜਾ ਹੋ ਗਿਆ, ਤਾਂ ਮੈਂ ਪਰਫੋਰਮ ਕਰਕੇ ਫ੍ਰੀ ਦੇ ਵਿੱਚ ਤੁਹਾਨੂੰ ਉਹਨਾਂ ਤੁਹਾਡਾ ਘਾਟਾ ਪੂਰਾ ਮੈਂ ਕਰ ਦੂੰਗੀ। ਇਹ ਤੁਸੀਂ ਨੇ ਸੁਣਿਆ ਹੋਣਾ। ਸੋ ਦੇਖੋ, ਐਦਾਂ ਦੀਆਂ ਜਿਹੜੀਆਂ ਹਰਕਤਾਂ ਹੋ ਰਹੀਆਂ ਨੇ ਇਹ ਸਾਡੇ ਪੰਜਾਬ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਨਾਲ। ਇਹ ਮਰਦ ਪ੍ਰਧਾਨ ਕਹਿੰਦਾ ਵੀ ਮੈਂ ਹੀ ਆ, ਤੇ ਜਿਹੜੀ ਸਾਡੀ ਧੀ ਭੈਣ ਆ ਕੋਈ, ਉਹ ਸਾਡੇ ਮਤਲਬ ਕਿ ਪੈਰ ਦੀ ਜੁੱਤੀ ਆ, ਜਿੱਦਾਂ ਅਸੀਂ ਸਿਸਟਮ ਨੂੰ ਚਲਾਵਾਂਗੇ ਉੱਦਾਂ ਹੀ ਚੱਲੂਗੀ, ਇਹ ਨਹੀਂ ਹੈਗਾ। ਸੋ ਹਰ ਇੱਕ ਦੀ ਆਪਦੀ ਰਿਸਪੈਕਟ ਆ, ਜੀ ਕਹੋ ਤੇ ਜੀ ਕਹਾਓ, ਮਾੜਾ ਕਹੋਗੇ ਤਾਂ ਮਾੜਾ ਕਹਾਉਂਗੇ। ਸੋ ਉਹਨੇ ਕੁੜੀ ਨੇ ਬਹੁਤ ਵਧੀਆ ਕੀਤਾ, ਇਹ ਤੇ ਕਾਨੂੰਨੀ ਤੌਰ ਤੇ ਕਾਰਵਾਈ ਵੀ ਹੋ ਚੁੱਕੀ ਹੈ। ਮੈਂ ਪ੍ਰਸ਼ਾਸਨ ਨੂੰ ਵੀ ਕਹੂੰਗੀ ਇਹ ਇਹਨਾਂ ਤੇ ਬਿਲਕੁਲ ਨੱਥ ਪੈਣੀ ਚਾਹੀਦੀ ਆ, ਇਹ ਗ੍ਰਿਫਤਾਰ ਹੋਣੇ ਚਾਹੀਦੇ ਨੇ ਪ੍ਰੋਪਰ ਤਰੀਕੇ ਨਾਲ। ਤੇ ਜਿਹੜੇ ਛਲਾਰੂ ਜੇ ਨੇ, ਜਿਨ੍ਹਾਂ ਨੇ ਗਲਾਸ ਮਾਰਿਆ ਜਾਂ ਫਿਰ ਹੋਰ ਨੇ ਨਾਲ ਦੇ ਇਹਨਾਂ ਦੇ ਸਾਥੀ, ਉਹਨਾਂ ਨੂੰ ਗ੍ਰਿਫਤਾਰੀਆਂ ਵੀ ਪਾਓ ਤੇ ਬਣਦੀ ਕਾਰਵਾਈ ਵੀ ਕਰੋ, ਤਾਂ ਜੋ ਸਾਡੇ ਮਤਲਬ ਕਿ ਆਉਣ ਵਾਲਾ ਸਿਸਟਮ ਆ ਉਹਦੇ ਵਿੱਚ ਸੁਧਾਰ ਹੋਵੇ। ਪਹਿਲਾਂ ਵੀ ਕੁਛ ਕੁ ਧੀਆਂ ਭੈਣਾਂ ਸਾਡੀਆਂ ਇਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਗੋਲੀ ਮਾਰ ਕੇ ਮਾਰ ਦਿੱਤੀਆਂ ਨੇ ਇਸੇ ਗੰਦੇ ਸਿਸਟਮ ਨੇ। ਸੋ ਮੈਂ ਸਾਡੀ ਧੀ ਸਿਮਰਨ ਸੰਧੂ ਦੇ ਨਾਲ ਆ। ਮੈਂ ਨੰਬਰ ਵੀ ਮਤਲਬ ਕਿ ਮੰਗਿਆ।